ਮੈਨੂੰ ਦੱਸੋ, ਤੁਹਾਡੇ ਕੋਲ ਛੱਡਿਆ ਕੀ ਹੈ? ਤੁਹਾਡੇ ਕੋਲ ਵਾਰੀ ਵਾਰੀ ਸਟੈਪ ਬਾਈ ਸਟੈਪ ਖੋਹ ਲਿਆ। ਉਧਰ ਤੁਸੀਂ ਦੇਖ ਲਓ, ਬਾਰਡਰ ਤੁਹਾਡੇ ਬੰਦ ਕਰ ਦਿੱਤੇ ਆ। ਤੁਸੀਂ ਦੱਸੋ, ਜੇ ਰਾਜਸਥਾਨ, ਉੱਥੇ ਵੀ ਤੁਹਾਡਾ ਸਾਰਾ ਕੁਝ ਬੰਦ ਕਰ ਦਿੱਤਾ ਹੈ। ਇੱਧਰ ਜਿਹੜਾ ਪਾਕਿਸਤਾਨ ਦਾ ਬਾਰਡਰ ਹੈ, ਉਹ ਬੰਦ ਕਰ ਦਿੱਤਾ। ਉਧਰ ਜਿਹੜਾ ਬਾਰਡਰ ਹੈ ਕਿੱਥੋਂ ਦਾ, ਨੇਪਾਲ ਦਾ ਬਾਰਡਰ ਬੰਦ ਕਰ ਦਿੱਤਾ ਹੈ। ਇਸ ਕਰਕੇ ਇਹ ਸਾਰਾ ਕੁਝ ਤੁਹਾਡੇ ਕੋਲੋਂ ਖੋਹ ਲਿਆ, ਤੁਹਾਡੇ ਕੋਲੇ ਛੱਡਿਆ ਕੀ ਹੈ? ਕੁਝ ਵੀ ਨਹੀਂ ਛੱਡਿਆ। ਫੇਰ ਤੁਸੀਂ ਕਹਿਣੇ ਹੋ ਫੇਰ ਹਾਏ ਕਾਂਗਰਸ, ਹਾਏ ਬਾਦਲ ਦਲ, ਹਾਏ ਆਪ ਪਾਰਟੀ। ਤੁਸੀਂ ਸੋਚੋ ਤਾਂ ਸਹੀ ਕਿ ਆਪਾਂ ਜਾ ਕਿੱਧਰ ਨੂੰ ਰਹੇ ਹਾਂ। ਫਿਰ ਜਿੰਨਾ ਚਿਰ ਆਪਾਂ ਸੋਚਦੇ ਨਹੀਂ, ਵਿਚਾਰਦੇ ਨਹੀਂ, ਮੈਨੂੰ ਇੱਕ ਵੀ ਗੱਲ ਸੁਣੋ, ਜਿਹੜੀ ਜਗ੍ਹਾ ਤੇ ਗੁਰੂ ਗ੍ਰੰਥ ਸਾਹਿਬ ਸੁਰੱਖਿਅਤ ਨਾ ਹੋਵੇ, ਗੁਰੂ ਗ੍ਰੰਥ ਸਾਹਿਬ ਦਾ ਸਰਬੱਤ ਦਾ ਭਲਾ ਮੰਗਦਾ ਹੈ, ਇੱਥੇ ਦਿਨ ਦਿਹਾੜੇ ਗੁਰੂ ਗ੍ਰੰਥ ਸਾਹਿਬ ਨੂੰ ਚੱਕ ਕੇ ਕਹਿੰਦੇ ਆ ਗੁਰੂ ਗ੍ਰੰਥ ਸਾਹਿਬ ਤੁਹਾਡਾ ਤੁਹਾਡੇ ਕੋਲੇ ਹੈ, ਦਰਬਾਰ ਸਾਹਿਬ ਤੁਹਾਡਾ ਘਾਟ ਹੈ, ਗਲਾਂ 'ਚ ਟਾਇਰ ਤੁਹਾਡੇ ਪਾਤੇ ਹੈ, ਧੀਆਂ ਭੈਣਾਂ ਦੀਆਂ ਬੇਪਤੀਆਂ ਤੁਹਾਡੀਆਂ ਕਰ ਦਿੱਤੀਆਂ। ਆ ਜਿਹੜਾ ਗੋਬਿੰਦਗੜ੍ਹ ਹੈ, ਇਹ ਸਟੀਲ ਸਿਟੀ ਸੀ, ਇੰਡਸਟਰੀ ਸਾਡੀ ਤਬਾਹ ਕਰਤੀ ਹੈ, ਸਾਡੇ ਪੱਲੇ ਇੰਡਸਟਰੀ 'ਚ ਕੁਛ ਨਹੀਂ ਛੱਡਿਆ। ਆ ਜਿਹੜਾ ਲੁਧਿਆਣੇ ਦੇ ਵਿੱਚ ਯਾਰਨ ਫੈਕਟਰੀ ਸੀ ਆ, ਆ ਜਿਹੜੇ ਕੱਪੜੇ ਲੀੜੇ ਦੀਆਂ, ਉਹ ਤੁਹਾਡੇ ਕੋਲੋਂ ਖੋਹ ਲਈ ਹੈ, ਇੰਡਸਟਰੀ ਬਿਲਕੁਲ ਬੰਦ ਪਈ ਆ। ਦੂਜੇ ਪਾਸੇ ਚੱਲੋ ਬਟਾਲੇ, ਉਹ ਦੇਗ ਦੀ ਇੰਡਸਟਰੀ ਹੈ, ਉਹ ਵੀ ਤੁਹਾਡੇ ਕੋਲੋਂ ਖੋਹ ਲਈ ਹੈ, ਉਹ ਵੀ ਬੰਦ ਪਈ ਹੈ। ਦੂਜੇ ਪਾਸੇ ਜਲੰਧਰ ਦੇ ਵਿੱਚ ਜਾਓ, ਉੱਥੇ ਹੌਜ਼ਰੀ ਖੇਡਾਂ ਦਾ ਸਮਾਨ ਹੈ, ਉਹ ਇੰਡਸਟਰੀ ਤੁਹਾਡੇ ਕੋਲੋਂ ਖੋਹ ਲਈ ਹੈ, ਤੁਹਾਡੇ ਪੱਲੇ ਨਹੀਂ ਛੱਡਿਆ ਕੱਖ। ਉਧਰ ਕੱਪੜੇ ਦਾ ਕੰਮ ਹੈ, ਉਹ ਅੰਮ੍ਰਿਤਸਰ ਦੇ ਵਿੱਚ ਹੈ, ਫਿਰ ਉਹ ਵੀ ਤੁਹਾਡੇ ਕੋਲੋਂ ਖੋਹ ਲਿਆ। ਫਿਰ ਮੈਨੂੰ ਦੱਸੋ, ਤੁਹਾਡੇ ਕੋਲੇ ਹੈ ਕੀ ਹੈ? ਫਿਰ ਤੁਹਾਡੇ ਨੌਜਵਾਨਾਂ ਦੀਆਂ ਹਿਜਰਤ ਹੋ ਰਹੀ ਹੈ, ਕੋਈ ਅਮਰੀਕਾ ਜਾ ਰਹੀ ਹੈ, ਕੋਈ ਕੈਨੇਡਾ।